ਰਾਜਨੀਤੀ ਵਾਲੇ ਮਾਰਦੇ ਸਾਨੂੰ, ਅਸੀਂ ਤਾਂ ਆਪਸਰੀ ਤੇ ਇੱਕ ਹੀ ਹੈ। ਪੰਜਾਬ ਹਰਿਆਣਾ ਤਾਂ ਵੰਡਿਆ ਤਾਂ ਰਾਜਨੀਤੀ ਨਹੀਂ ਹੈ, ਉਹ ਹੈ ਤਾਂ ਭਰਾ ਹੀ ਇੱਕ ਹੀ। ਨਹਿਰਾਂ ਸਾਡੇ ਪਿੰਡਾਂ ਸਾਰੀਆਂ ਖਾਲੀ ਪਈਆਂ।
ਮੈਨੂੰ ਐਂ ਲੱਗਦਾ ਤੁਹਾਡਾ ਬੱਸ ਚੱਲੇ ਤੁਸੀਂ ਖੋਲ ਦੋ ਬੰਨ ਮੁੰਨ ਜੇ ਹੈ ਬਈ ਯਾਰ, ਸਾਡੇ ਵਾਲੇ ਡੁੱਬੀ ਜਾਂਦੇ ਆਪ ਕਿ ਨਹੀਂ?
ਇਹ ਤਾਂ ਇਹ ਤਾਂ ਖੋਲ ਦਈਏ, ਖੋਲ ਦਈਏ, ਹਾਂ ਖੋਲ ਦਈਏ। ਜਿਵੇਂ ਪਾਕਿਸਤਾਨ ਵਾਲਿਆਂ ਨੇ ਖੋਲੇ ਆ ਦਰਵਾਜ਼ੇ, ਉਵੇਂ ਖੋਲ ਦਈਏ ਵੀ ਆਉਣ ਦੇ।
ਹਾਂ,
ਤਿੰਨ ਮਹੀਨੇ ਪਾਣੀ ਬੰਦ ਰਿਹਾ ਸਾਡੇ, ਤਿੰਨ ਮਹੀਨੇ ਪਾਣੀ ਬੰਦ ਰਿਹਾ, ਜਿਵੇਂ ਪੀਣ ਨੂੰ ਪਾਣੀ ਵੀ ਨਹੀਂ ਆਇਆ ਸੀਗਾ। ਸਾਡੇ ਬਿਆਨ ਨਹੀਂ ਹੋਈ ਉੱਥੇ, ਇੰਨਾ ਬੁਰਾ ਹਾਲ ਹੋ ਗਿਆ ਸੀਗਾ।
ਆਹ ਪਾਣੀ ਵੀ ਬਹੁਤ ਤੁਹਾਡੇ ਵੱਲੀ ਛੱਡ ਦਿੱਤਾ ਜਾਵੇ, ਮੈਨੂੰ ਲੱਗਦਾ ਤੁਹਾਡੇ ਵੱਲੀ ਵੀ ਪਾਣੀ ਦੀ ਪੂਰਤੀ ਹੋ ਜੂ ਤੇ ਇੱਥੇ ਹੀ ਬਚਾਅ ਹੋ ਜੂ।
ਚ। ਹਾਂਜੀ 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 ਸਾਡੇ ਤਾਂ ਹੁਣ ਆਹ ਮੀਂਹ ਤੇ ਹੈ ਜੀ ਨਿਰਭਰ ਖੇਤੀ, ਵੀ ਸਰੋਂ ਸਰੋਂ ਬੀਜਾਂਗੇ, ਵੀ ਜਦੋਂ ਇੰਨੇ ਹੜ੍ਹਾਂ 'ਚ ਪਾਣੀ ਨਹੀਂ ਲਾਉਣ ਨੂੰ ਮਿਲਿਆ ਤੇ ਫਿਰ ਇਦੋਂ ਬਾਅਦ ਕਦੋਂ ਮਿਲੂਗਾ ਜੀ ਪਾਣੀ ਲਾਉਣ ਨੂੰ?
ਪੀਣ ਨੂੰ ਪੀਣ ਦੀ ਬਹੁਤ
ਪੀਣ ਨੂੰ ਨਹੀਂ ਮਿਲਦਾ ਮਸਾਂ, ਕਾਲੇ ਪਾਣੀ ਪੀਤੇ ਹੀ ਜਮਾ ਜਮਾ ਕਾਲਾ ਪਾਣੀ।
ਜਮਾ ਕਾਲੇ ਪਾਣੀ। ਪੰਜਾਬ ਨੇ ਆਵਾਜ਼ ਮਾਰੀ, ਫਿਰ ਆ ਕੇ ਖੜ ਗਏ,
ਆ ਗਏ ਜੀ, ਆ ਗਏ ਅਸੀਂ ਤਾਂ ਦਿੱਲੀ ਵੀ ਨਾਲ ਗਏ ਤੇ ਹੁਣ ਇੱਧਰ ਫਿਰ ਵੀ ਆ ਗਏ ਤਾਂ।
ਫਿਰ ਵੀ ਅੜ ਕੇ ਖੜ ਗਏ।
ਹਾਂਜੀ, ਸਾਰਾ ਰਾਸ਼ਨ ਪਾਣੀ ਲੈ ਆਏ ਜੀ ਉਹਨਾਂ ਖਾਤਰ, ਪਾਣੀ, ਆਟਾ, ਦਾਣਾ, ਸਾਰਾ ਕੁੱਲ ਚੀਜ਼ ਲੈ ਕੇ ਆਏ ਜੀ।
ਕੀ ਕੀ ਕੁਛ ਲੈ ਕੇ ਆਏ ਹੋ? ਮੈਨੂੰ ਲੱਗਦਾ ਵੀ ਐਂ ਤਾਂ ਕਿੰਨੀ ਕੁ ਰਾਜਨੀਤੀ ਹੋ ਜੂ, ਮੈਨੂੰ ਲੱਗਦਾ ਆਪਦੇ ਵਾਲੇ ਮਰਨ ਤਾਂ ਨਹੀਂ ਦਿੰਦੇ ਆਪਦੇ ਵਾਲ ਨੂੰ।
ਨਹੀਂ ਮਰਨ, ਨਹੀਂ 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 ਮਰਨ ਨਹੀਂ, ਮਰਨ ਨਹੀਂ।
ਹੈ ਹੈ ਬਾਈ।
ਨਾਲ ਖੜੇ ਆ, ਨਾਲ ਖੜੇ ਆ। ਹਰਿਆਣੇ 'ਚ ਸਾਰੇ 'ਚ ਵਧੀਆ ਆਏ, ਸਰਸੇ ਜ਼ਿਲ੍ਹੇ 'ਚ ਆਸੇ ਪਾਸੇ ਸਾਨੂੰ ਵੀ ਪਤਾ ਲੱਗਦਾ, ਪਿੰਡ 'ਚ ਬਹੁਤ ਵਧੀਆ ਹੋਈ ਜਾਂਦਾ।
ਹਾਂ, ਅੱਛਾ, ਹਰਿਆਣੇ ਦੇ ਮਤਲਬ ਬਹੁਤੇ ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚੋਂ ਟਰਾਲੀਆਂ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਆ ਰਹੇ ਆ।
ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ ਸੜਕ ਤੇ ਆਏ ਆਈ ਜਾਂਦਾ, ਪਿੰਡਾਂ 'ਚ ਹੀ ਬਹੁਤ ਇਕੱਠਾ ਹੋਈ ਜਾਂਦਾ।
ਮਤਲਬ ਸਾਰਾ ਹਰਿਆਣਾ ਫਿਰ ਤਾਂ ਨਾਲ ਆ ਕੇ ਖੜ ਗਿਆ, ਨਾਲ ਆ ਕੇ ਖੜ ਗਿਆ।
ਸਾਰਾ ਹਰਿਆਣਾ ਜੀ, ਸਾਰਾ ਹਰਿਆਣਾ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਤਾਂ ਪੰਜਾਬੀਆਂ ਦੇ ਦਿਲਾਂ ਦੇ ਵਿੱਚੋਂ ਇੱਕ ਆਵਾਜ਼ ਨਿਕਲੀ ਕਿ ਪੰਜਾਬ ਦੇ ਉੱਪਰ ਮਾਰ ਪਈ ਤਾਂ ਅੱਜ ਪੰਜਾਬ ਦੇ ਨਾਲ ਕੋਈ ਪੰਜਾਬ ਕੋਈ ਹੋਰ ਜਿਹੜਾ ਹੈਗਾ ਉਹ ਨਹੀਂ ਖੜਾ, ਪੰਜਾਬ ਦੇ ਨਾਲ ਸਿਰਫ ਪੰਜਾਬ ਖੜਾ ਹੈ। ਪਰ ਸ਼ਾਇਦ ਨਾਲੇ ਸੂਬਿਆਂ ਦੇ ਵਿੱਚ ਇਹ ਗੱਲ ਗਈ ਤਾਂ ਅੱਜ ਇਹ ਉਲਾਂਭਾ ਲਾ ਦਿੱਤਾ ਆ। ਰਾਜਸਥਾਨ, ਹਰਿਆਣਾ ਤੋਂ ਟਰਾਲੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ। ਬਾਈ ਹੋਰੇ ਹਰਿਆਣਾ ਦਾ ਪਿੰਡ ਮੱਟ ਦਾ ਦੂਆ, ਜ਼ਿਲ੍ਹਾ ਸਰਸਾ, ਉੱਥੋਂ ਆ ਰਹੇ ਨੇ। ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪੰਜਾਬ ਨੇ ਆਵਾਜ਼ ਮਾਰੀ, ਫਿਰ ਆ ਕੇ ਖੜ ਗਏ, ਕੀ ਕੀ ਕੁਛ ਲੈ ਕੇ ਆਏ ਹੋ?
ਆ ਗਏ ਜੀ, ਆ ਗਏ ਅਸੀਂ ਤਾਂ ਸਾਰਾ ਰਾਸ਼ਨ ਪਾਣੀ ਲੈ ਆਏ ਜੀ ਉਹਨਾਂ ਖਾਤਰ, ਪਾਣੀ, ਆਟਾ, ਦਾਣਾ, ਸਾਰਾ ਕੁੱਲ ਚੀਜ਼ ਲੈ ਕੇ ਆਏ ਜੀ।
ਹਾਂ, ਇੱਕ ਇੱਕ ਇਹ ਵੀ ਸੀ, ਫੀਡ ਵੀ ਲੈ ਕੇ ਆਏ।
ਫੀਡ ਵੀ ਲੈ ਕੇ ਆਏ ਆ। ਹਾਂਜੀ,
ਇੱਕ ਇਹ ਵੀ ਸੀ ਕਿ ਆਵਾਜ਼ ਵੱਜੀ, ਕਿਉਂਕਿ ਪੰਜਾਬ ਵਾਲਿਆਂ ਨੂੰ ਇੱਕ ਨਾਰਾਜ਼ ਸੀ ਕਿ ਯਾਰ ਜਦੋਂ ਕਿਸੇ ਤੇ ਆਫਤ ਆਉਂਦੀ ਅਸੀਂ ਖੜਦੇ ਹਾਂ, ਪਰ ਸਾਡੇ ਨਾਲ ਕੋਈ ਨਹੀਂ ਖੜਦਾ।
ਅਸੀਂ ਤਾਂ ਸਾਰਿਆਂ ਨਾਲ ਹੀ ਖੜਦੇ ਹਾਂ ਜੀ। ਆ ਦੇਖ ਲਓ ਤੁਹਾਡੇ ਸਾਹਮਣੇ, ਦਿੱਲੀ ਵੀ ਨਾਲ ਗਏ ਤੇ ਹੁਣ ਇੱਧਰ ਫਿਰ ਵੀ ਆ ਗਏ ਅਸੀਂ ਤਾਂ।
ਫਿਰ ਵੀ ਅੜ ਕੇ ਖੜ ਗਏ ਬਈ ਜਿੰਨਾ ਚਿਰ ਮਰਜ਼ੀ ਆਫਤ ਪਵੇ।
ਹਾਂਜੀ
ਇਹ ਤੁਸੀਂ ਚੱਲੇ ਚੱਲੇ ਕਿੱਥੇ ਹੁਣ?
ਹਾਂਜੀ, ਨਾਲ ਖੜੇ ਹਾਂ ਅਸੀਂ ਜੀ, ਗੁਰਦਾਸਪੁਰ ਜ਼ਿਲ੍ਹਾ।
ਅੱਛਾ, ਗੁਰਦਾਸਪੁਰ ਚੱਲੇ।
ਹਾਂਜੀ,
ਕਿੰਨੀ ਦੂਰ ਇੱਥੋਂ, ਕਿੰਨਾ ਪੈ ਜਾਂਦਾ ਤੁਹਾਨੂੰ ਗੁਰਦਾਸਪੁਰ?
ਸਾਢੇ ਤਿੰਨ ਸੌ ਕਿਲੋਮੀਟਰ ਪਊਗਾ ਜੀ।
ਸਾਢੇ ਤਿੰਨ ਸੌ ਕਿਲੋ।
ਹੂੰ।
ਹਾਂਜੀ,
ਜਿਵੇਂ ਦੱਸਣਗੇ ਵੀ ਗਾਂਹ ਚਾਹੀਦਾ ਸਾਨੂੰ ਦਾਣਾ, ਉਹ ਤਾਂ ਉਵੇਂ ਉਵੇਂ ਗਾਂਹ ਜਾਈ ਜਾਵਾਂਗੇ ਬਸ।
ਹਾਂ, ਜਾਈ ਜਾਵਾਂਗੇ। ਫਿਰ ਉਹ ਜਿਵੇਂ ਉਹ ਲਾਂਭਾ ਮਿਲਦਾ ਸੀ, ਫਿਰ ਲਾਤਾ ਉਹ ਲਾਂਭਾ ਤੁਸੀਂ ਹੈਂ?
ਹਾਂਜੀ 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 ਹਾਂਜੀ।
ਬਈ ਇਹ ਲਾਂਭਾ ਦਿੰਦੇ ਸੀ ਵੀ ਯਾਰ ਹਰਿਆਣੇ ਵਾਲੇ ਸਰ ਨਾਲ ਖੜਦੇ ਨਹੀਂ ਪਏ, ਰਾਜਸਥਾਨ ਸਰ ਨਾਲ।
ਹਾਂਜੀ, ਲਾਤਾ ਜੀ, ਲਾਤਾ।
ਹੈਂ?
ਆਈ ਜਾਂਦੀਆਂ ਟਰਾਲੀਆਂ ਹੋਰ ਵੀ ਬਹੁਤ ਆਈ ਜਾਂਦੀਆਂ ਜੀ। ਪਿੰਡ 'ਚ ਵੀ ਇਹ ਆਪਾਂ ਪਹਿਲ ਕੀਤੀ ਹੈ, ਪਿੰਡ 'ਚ ਵੀ ਇੱਕ ਪਾਸੋਂ ਵੀ ਕੋਈ ਕੁ ਮੁੰਡਿਆਂ ਨੇ ਵਧੀਆ ਸਹਾਰਾ ਲਾਇਆ ਤੇ ਹੋਰ ਪਿੰਡ 'ਚ ਰਾਸ਼ਨ ਇਕੱਠਾ ਹੋਈ ਜਾਂਦਾ, ਟਰਾਲੀਆਂ ਹੋਰ ਆਉਣਗੀਆਂ।
ਹਾਂ ਹਾਂ ਹੂੰ ਤੁਹਾਨੂੰ ਕੀ ਕੀ ਤੁਹਾਨੂੰ ਹੋਇਆ ਵੀ ਯਾਰ ਪੰਜਾਬ ਜਾ ਕੇ ਉਹਨਾਂ ਦੀ ਉਹਨਾਂ ਦੀ ਬਾਂਹ ਫੜੀਏ, ਕੀ ਹੋਇਆ ਤੁਹਾਨੂੰ? ਕੀ ਕਿਹਾ ਕਿਸੇ ਨੇ ਜਾਂ ਆਪਦੇ ਅੰਦਰ ਵੀ ਨਹੀਂ ਯਾਰ ਆਪਾਂ ਨੂੰ?
ਨਹੀਂ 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 ਜੀ, ਆਪਦੇ ਅੰਦਰੋਂ ਹੀ ਆਉਂਦੀ ਹੈ ਜੀ, ਆਪਦਾ ਭਾਈਚਾਰਾ ਹੈ ਵੀ ਨਾਲ ਖੜਨਾ ਚਾਹੀਦਾ ਹੈ।
ਹਾਂ ਹਾਂ
ਬਾਕੀ ਆਪਾਂ ਦਿੱਲੀ ਵੀ ਹੋਇਆ ਸੀ, ਦਿੱਲੀ ਵੀ ਜਾਂਦੇ ਸੀਗੇ ਤੇ ਤਾਂ ਕਰਕੇ ਹੁਣ ਰਾਸ਼ਨ ਪਾਣੀ ਲੈ ਕੇ ਚੱਲੇ ਆਂ।
ਹਾਂ
ਪਿੱਛੇ ਵੀ ਕਰ- ਵਧੀਆ ਪਿੰਡ 'ਚ ਕਰੀ ਜਾਂਦੇ ਇਕੱਠਾ, ਹੋਰ ਵੀ ਨਾਲ ਨਾਲ ਪਿੰਡ 'ਚ, ਹਰਿਆਣੇ 'ਚ ਸਾਰੇ 'ਚ ਵਧੀਆ ਐ, ਸਰਸੇ ਜ਼ਿਲ੍ਹੇ 'ਚ ਆਸੇ ਪਾਸੇ ਸਾਨੂੰ ਵੀ ਪਤਾ ਲੱਗਦਾ ਪਿੰਡ 'ਚ ਬਹੁਤ ਵਧੀਆ ਹੋਈ ਜਾਂਦਾ।
ਹਾਂ ਹਰਿਆਣੇ ਦੇ ਮਤਲਬ ਬਹੁਤੇ ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚੋਂ ਟਰਾਲੀਆਂ ਲਾ- ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਆ ਰਹੇ।
ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ ਸੜਕ ਤੇ ਆਏ ਆਈ ਜਾਂਦਾ, ਪਿੰਡਾਂ 'ਚ ਵੀ ਬਹੁਤ ਇਕੱਠਾ ਹੋਈ ਜਾਂਦਾ, ਫੋਨਾਂ ਤੇ ਆਪਾਂ ਦੇਖਦੇ ਹਾਂ ਰੀਲਾਂ ਪਈ ਜਾਂਦੀਆਂ।
ਮਤਲਬ ਸਾਰਾ ਹਰਿਆਣਾ ਫਿਰ ਤਾਂ ਨਾਲ ਆ ਕੇ ਖੜ ਗਿਆ।
ਸਾਰਾ ਹਰਿਆਣਾ ਜੀ, ਸਾਰਾ ਹਰਿਆਣਾ। ਹਾਂਜੀ ਹਾਂਜੀ।
ਉਹ ਤਾਂ ਫਿਰ ਸਰਕਾਰਾਂ ਵਾਲੀ ਗੱਲ ਤਾਂ ਵੱਖਰੀ ਆ, ਪਰ ਮਤਲਬ ਪੰਜਾਬ ਪੰਜਾਬੀ ਦਾ ਪੰਜਾਬ ਭਰਾ ਤਾਂ ਭਰਾ ਦੇ ਨਾਲ ਖੜਾ ਹੀ ਆ।
ਭਰਾ ਦੇ ਨਾਲ, ਹਾਂਜੀ।
ਹੈਂ?
ਜ਼ਰੂਰ, ਵਧੀਆ ਪੂਰਾ ਸਹਿਯੋਗ ਫੁੱਲ ਹੈ ਜੀ।
ਹਾਂ। ਫੁੱਲ ਸਹਿਯੋਗ।
ਹਾਂਜੀ।
ਕੀ ਕੀ ਚੀਜ਼ਾਂ ਬਾਈ ਤੁਸੀਂ ਕੱਲ ਲੈ ਕੇ ਆਏ ਹੋ ਜਿਹੜੇ?
ਪਾਣੀ ਹੈਗਾ ਬਈ, ਰਾਸ਼ਨ ਸਾਰਾ, ਜਿਵੇਂ ਸੁੱਕੀਆਂ ਦਾਲਾਂ
ਆਟੇ ਦੀ ਹੋ ਗਏ, ਆਟਾ ਹੋ ਗਿਆ, ਜਿਵੇਂ ਫੀਡ ਦੇ ਗੱਟੇ ਹੈਗੇ,
ਹਾਂ।
ਖੰਡ ਹੋ ਗਈ।
ਖੰਡ ਹੋ ਗਈ, ਨੂਣ ਮਿਰਚ ਮਸਾਲਾ ਜਿਹੜਾ ਕੁਛ।
ਜਿੰਨਾ ਕੁ ਹੋਈ ਜਾਂਦਾ।
ਜਿੰਨਾ ਕਾ ਵੀ ਆਪਣੇ ਕੋਲੇ ਜਿਵੇਂ ਰਾਸ਼ਨ ਚਾਹੀਦਾ ਹੁੰਦਾ ਉਹਨਾਂ ਕੁ।
ਹਾਂ। ਇਹ ਅ, ਜਾ ਕੇ ਪਹਿਲਾਂ ਦੇਖਿਆ ਸੀ ਉੱਥੇ ਵੀ ਕਿੰਨੀ ਕੁ ਤਬਾਹੀ ਮੱਚੀ ਆਫਤ, ਜਾਂ ਫਿਰ ਸਿਰਫ ਫੋਨ ਦੇ ਜ਼ਰੀਏ ਪਤਾ ਲੱਗਿਆ ਤੁਹਾਨੂੰ?
ਪਿੰਡੋਂ ਗਏ ਆ ਜੀ ਮੁੰਡੇ ਵੀ, ਨਾਲ ਨਾਲ ਪਿੰਡਾਂ ਦੇ ਮੁੰਡੇ ਗਏ ਆ, ਉਹਨਾਂ ਨਾਲ ਸੰਪਰਕ ਹੋਇਆ, ਉਹਨਾਂ ਨੇ ਦੱਸਿਆ।
ਹਾਂ।
ਹੁਣ ਜਿਵੇਂ ਅਸੀਂ ਆ ਲੈਣ ਦਾ ਵੀ ਦਾਲ ਹੈ, ਆਟਾ ਹੈ, ਸਾਰਾ ਕੁਝ ਹੈ। ਹੁਣ ਪਿੱਛੇ ਜਿਵੇਂ ਪਸ਼ੂਆਂ ਖਾਤਰ ਤੂੜੀ ਅਚਾਰ ਦੀ ਸੇਵਾ ਹੋ ਰਹੀ ਹੈ ਜੀ, ਹੁਣ ਟਰਾਲੀਆਂ ਆਉਣੀਆਂ ਵਧੀਆ। ਹਾਂਜੀ।
ਵੀ ਇਹ ਵੀ ਹੁੰਦਾ ਵੀ ਕੱਲ ਨੂੰ ਜੇ ਕਿਤੇ ਐਸੀ ਆਫਤ ਆ ਗਈ ਫਿਰ ਇਹ ਵੀ ਸਾਡੇ ਨਾਲ ਆ ਕੇ ਖੜਨਗੇ ਪੰਜਾਬ ਵਾਲੇ ਵੀ।
ਖੜਦੇ ਹੀ ਖੜਦੇ ਆ, ਖੜਦੇ ਆ, ਭਰਾਵਾਂ ਦੇ ਮਾਣ ਹੀ ਹੁੰਦਾ ਜੀ।
ਭਰਾਵਾਂ ਵਾਲੀ ਗੱਲ।
ਹਾਂਜੀ।
ਉਹ ਜਿਹੜੀਆਂ ਗੱਲਾਂ ਫਿਰ ਉਹ ਤਾਂ ਫਿਰ ਰਾਜਨੀਤਿਕ ਗੱਲਾਂ ਚੱਲਦੀਆਂ ਨੇ ਪਰ
ਰਾਜਨੀਤੀ ਮਾਰਦੇ ਹੀ, ਰਾਜਨੀਤੀ ਵਾਲੇ ਮਾਰਦੇ ਸਾਨੂੰ, ਅਸੀਂ ਤਾਂ ਆਪਸਰੀ ਤੇ ਇੱਕ ਹੀ ਹੈ।
ਹਾਂ।
ਪੰਜਾਬ ਹਰਿਆਣਾ ਤਾਂ ਵੰਡਿਆ ਤਾਂ ਰਾਜਨੀਤੀ ਨਹੀਂ ਹੈ।
ਹਾਂ।
ਹੁਣ ਤਾਂ ਫਿਰ ਨ- ਨਾ ਇਹਨਾਂ ਨੇ ਦਿੱਤਾ।
ਹਾਂ।
ਪੰਜਾਬ ਹੈ, ਹਰਿਆਣਾ ਰਾਜਸਥਾਨ ਹੈ।
ਹਾਂ।
ਉਹ ਹੈ ਤਾਂ ਭਰਾ ਹੀ ਇੱਕ ਹੀ।
ਪਰ ਚੀਜ਼ ਤਾਂ ਬਾਈ ਮੈਨੂੰ ਲੱਗਦਾ ਪੈਂਦੀ ਆ ਜਦੋਂ ਹੈਂ?
ਪੈਂਦੀ ਹੈ ਜੀ, ਪੈਂਦੀ ਹੈ ਜੀ।
ਜਦੋਂ ਭਰਾ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਮਾਰ ਪੈਂਦੀ ਆ ਆਪਦੇ ਤੇ ਚੀਜ਼ ਤਾਂ ਪੈਂਦੀ ਆ ਵੀ ਨਹੀਂ ਯਾਰ ਵੀ ਜਾਣਾ ਕਿਉਂ ਨਾ, ਜਾ ਕੇ ਕਿਉਂ ਨਾ।
ਪੈਂਦੀ ਹੈ। ਜਾਣਾ ਹੀ ਪੈਂਦਾ ਜੀ, ਜਾਣਾ ਹੀ।
ਪਰ ਮੈਨੂੰ ਲੱਗਦਾ ਆਫਤ ਸ਼ਾਇਦ ਬਹੁਤ ਵੱਡੀ ਆ, ਆਪਦਾ ਵੀ ਦਿਲ ਝੰਜੋੜਿਆ ਗਿਆ ਜਦੋਂ ਦੇਖਦੇ ਹੋਵੋਗੇ ਪਸ਼ੂਆਂ ਦੇ ਪਸ਼ੂ ਮਰ।
ਇੱਕ ਹੋਰ ਆਈ ਦੇਂਦੇ ਆਏ ਆ, ਨਹਿਰਾਂ ਸਾਡੇ ਪਿੰਡਾਂ ਸਾ- ਸਾਰੀਆਂ ਖਾਲੀ ਪਈਆਂ।
ਅੱਛਾ।
ਤੇ ਹੁਣ ਉਧਰੋਂ ਡੁੱਬੀ ਜਾਂਦਾ ਹੈ, ਵਿੱਚੇ ਆਖੀ ਜਾਂਦਾ ਭਾਖੜਾ ਡੈਮ ਟੁੱਟੀ ਜਾਂਦਾ ਹੈ, ਭਾਖੜਾ ਡੈਮ। ਸਾਡੇ ਅਸੀਂ ਜਮਾ ਅਖੀਰ ਤੇ ਬੈਠਾ ਭਾਖੜਾ ਦੇ।
ਅੱਛਾ।
ਮੌਜਗੜ੍ਹ ਹੈਡ ਜਮਾ ਖਾਲੀ ਪਿਆ।
ਓਕੇ।
ਸਰਹੰਦ ਫੀਡਰ 'ਚ ਪਈ ਜਾਂਦਾ ਪਾਣੀ, ਸਾਡੇ ਜਿਹੜੇ ਟਾਈਲਾਂ ਹੈ, ਉਹ ਸਾਰੀਆਂ ਖਾਲੀ ਪਈਆਂ।
ਹਾਂ
ਅਸੀਂ ਟਾਇਲ ਤੇ ਬੈਠੇ ਹਾਂ, ਰਾ- ਭਾਖੜਾ ਦੀ ਜਿੱਥੇ ਪਾਣੀ ਆਉਂਦਾ ਸਾਨੂੰ।
ਖਾਲੀ ਪਈ।
ਖਾਲੀ ਪਈ।
ਮੈਨੂੰ ਐਂ ਲੱਗਦਾ ਸੋਡਾ ਬੱਸ ਚੱਲੇ ਤੁਸੀਂ ਖੋਲ ਦੋ ਬੰਨ ਮੁੰਨ
ਇਹ ਤਾਂ ਖੋਲ ਦਈਏ ਜੀ, ਖੋਲ ਦਈਏ।
ਬਈ ਯਾਰ ਸਾਡੇ ਵਾਲੇ ਡੁੱਬੀ ਜਾਂਦੇ ਆਪ।
ਹਾਂ, ਡੁ- ਖੋਲ ਦਈਏ, ਜਿਵੇਂ ਪਾਕਿਸਤਾਨ ਵਾਲਿਆਂ ਨੇ ਖੋਲੇ ਆ ਦਰਵਾਜ਼ੇ, ਉਵੇਂ ਖੋਲ ਦਈਏ ਵੀ ਆਉਣ ਦਿਓ।
ਵੀ ਜੇ ਆਪ ਦਾ ਬੱਸ ਚੱਲੇ।
ਹਾਂ ਜੀ।
ਇਹ ਤੁਹਾਡੇ ਵਾਲੇ ਪਾਸੇ ਖਾਲੀ ਪਈਆਂ ਨੇ ਇਹਨਾਂ।
ਖਾਲੀ ਪਈਆਂ ਜੀ।
ਹੂੰ, ਇੱਧਰ ਪੰਜਾਬ ਸਾਰਾ।
ਆਹਾ ਹੁਣ ਜਦੋਂ ਓਵਰਫਲੋ ਹੋ ਗਏ ਪਾਣੀ ਵੀ ਹੁਣ ਬੱਸ ਤੋਂ ਬਾਹਰ ਹੋ ਗਿਆ, ਉਦੋਂ ਜਾ ਛੱਡੀਆਂ। ਨਹੀਂ ਅੱਜ ਤੋਂ ਹਫਤਾ ਪਹਿਲਾਂ ਉਹ ਵੀ ਇੱਕ
ਹਫਤਾ ਚੱਲੀ ਇੱਕ ਹਫਤਾ ਚੱਲੀ ਹੈ।
ਪਾਣੀ ਪੀਣ ਨੂੰ
ਇੱਕ ਹਫਤਾ ਉਹ 'ਚ ਵੀ ਪਾਣੀ ਦੀਆਂ ਵਾਰੀਆਂ ਸਾਰਿਆਂ ਦੀਆਂ ਨਹੀਂ ਲੱਗੀਆਂ ਹੋਈਆਂ।
ਅੱਛਾ।
ਹਾਂ ਜੀ, ਕਾਲੇ ਪਾਣੀ ਪੀਤੇ ਹੀ ਜਮਾ।
ਜਮਾ ਕਾਲੇ ਪਾਣੀ।
ਜਮਾ ਕਾਲਾ ਪਾਣੀ। ਭਾਖੜਾ ਦੇ ਅਖੀਰ 'ਚ ਬੈਠੇ ਆ ਜਾ ਕੇ।
ਗਰਮੀ ਬੰਦ ਰਹੀ ਹੈ।
ਅ, ਸਰਸਾ ਰੋਡ ਤੇ ਗਏ ਹੋਵੋਗੇ ਕਦੇ ਤੁਸੀਂ?
ਹਾਂ ਹਾਂ ਬਿਲਕੁਲ।
ਖੂਹੀਆਂ ਟੋਲ ਪਲਾਜ਼ਾ ਟੱਪਣ ਸਾਰਾ ਆਉਂਦੀ ਹੈ, ਉਹ ਤੇ ਜਮਾ ਖਾਲੀ ਪਈ ਸੀ ਐਂ ਤਲੀ ਵਰਗੀ।
ਹਾਂ।
ਅੱਛਾ, ਹੁਣ ਜਦੋਂ ਪੂਰਾ ਪਾਣੀ ਸਿਰ ਤੋਂ ਲੰਘ ਗਿਆ, ਹੁਣ ਚੱਲੀ?
ਹੁਣ ਚੱਲੀ ਹੈ, ਹਜੇ ਵੀ ਨਹੀਂ ਪੂਰਾ, ਹਫਤਾ ਚੱਲੀ।
ਬਾਰਬੰਦੀ ਦੇ ਹਿਸਾਬ ਨਾਲ ਹਫਤੇ ਹੀ ਝਾਰਾ ਪਾਣੀ ਚੱਲਿਆ, ਉਹ ਵੀ ਮੋਗੇ ਮੋਗੇ ਬੰਦ ਕਰਕੇ ਵੀ ਇਹਦੀ ਅਖੀਰ ਤੇ ਆ, ਉਹ ਵੀ ਕੋਈ ਪੀਣ ਜੋਗਰਾ ਹੀ ਪਾਣੀ ਆਇਆ ਬਸ, ਵੀ ਮੀਂਹ ਪੈਂਦੇ ਚ ਕਿਸੇ ਨੇ ਪਾਣੀ ਸਾਹਮਣੇ ਨਹੀਂ, ਉਹਨਾਂ ਕੁ ਸਾਡੇ ਅਖੀਰ ਤੇ ਟਾਈਲਾਂ ਤੇ ਵਗ ਗਿਆ। ਹਫਤਾ ਭਾਖੜਾ ਚੱਲੀ ਹੈ ਬਸ, ਉਹ ਵੀ ਜਿਵੇਂ ਵੀ ਗਰਮੀ ਦੇ ਟਾਈਮ 'ਚ ਬਾਰੀ ਦੇ ਸਾਨੂੰ ਉਨੀ ਚੱਲੀ ਵੀ ਐ ਨਹੀਂ ਵੀ ਇੰਨਾ ਪਾਣੀ ਚੱਲੀ ਜਾਂਦਾ ਵੀ ਵੱਧ ਚੱਲ ਜੇ, ਉਹ ਨਹੀਂ ਚੱਲਿਆ ਜੀ।
ਮਤਲਬ ਤੁਸੀਂ ਤਾਂ ਪਾਣੀ ਬਿਨਾ, ਪਾਣੀ ਨਾਲ ਤਰਸੀ ਜਾਂਦੇ ਹੋ, ਪਾਣੀ ਤੋਂ ਬਿਨਾ, ਤੇ ਇੱਧਰ ਡੁੱਬੀ
ਇੱਧਰ ਡੁੱਬੀ ਜਾਂਦੇ ਆ ਪਾਣੀ ਨਾਲ ਜੀ।
ਤੁਹਾਨੂੰ ਇਹ ਆ ਵੀ ਯਾਰ ਛੱਡਣ ਤਾਂ
ਛੱਡਣ ਸਹੀ, ਸਾਡੇ ਕਹਿੰਦਾ ਛੱਡਣ ਨਹਿਰਾਂ 'ਚ ਕੁਛ ਤਾਂ ਸਾਰਾ ਹੋਊਗਾ,
ਕੁਛ ਤਾਂ ਸਾਰਾ ਹੋਵੇ
ਵੀ ਮਾੜਾ ਮੋਟਾ ਤਾਂ ਇੱਥੇ ਕੋਈ ਜਿਹੜੀ ਠੱਲ ਪੈਣੀ ਉਸ ਤਾਂ ਠੱਲ
ਠੱਲ ਪਊਗੀ ਕੁਛ ਤਾਂ।
ਉਹ ਤਾਂ ਫਿਰ ਰਾਜਨੀਤੀ ਨਹੀਂ ਮਾਰ ਰੱਖਿਆ ਨਹੀਂ ਇੰਨਾ ਤਾਂ ਪੰਜਾਬ ਨਹੀਂ ਮੈਨੂੰ ਲੱਗਦਾ ਡੁੱਬਣਾ।
ਵੀ ਮੰਨ ਲਓ ਹੁਣ ਜਿਹੜੀਆਂ ਆਏ ਆ ਅਸੀਂ ਬਠਿੰਡੇ ਤਾਈਂ ਆਏ ਆ, ਉਹ ਵੀ ਬੰਦ ਪਈਆਂ ਪੰਜਾਬ ਦੀਆਂ ਵੀ, ਸਾਨੂੰ ਤਾਂ ਦੇਣੇ ਕਿ ਆਪਦੀਆਂ ਸੁੱਕੀਆਂ ਪਈਆਂ।
ਕਈ ਨਹਿਰਾਂ ਆਪਣੀਆਂ ਬੰਦ ਪਈਆਂ ਨੇ,
ਬੰਦ ਪਈਆਂ ਪੰਜਾਬ।
ਰਾਜਸਥਾਨ ਵਾਲੀ ਨਹਿਰ ਵੀ ਇਹਨਾਂ ਨੇ ਲੋਕਾਂ ਨੇ ਚਲਾਈ ਹੈ ਪੰਜਾਬ ਦੇ ਨੇ।
ਹਾਂ।
ਇਹਨਾਂ ਨੇ ਥੋੜੀ ਛੱਡਣੀ ਸੀ, ਇਹਨਾਂ ਨੇ ਤਾਂ ਮਾਰ ਦਿੰਦੇ ਤਾਂ।
ਹਾਂ।
ਉਹਨਾਂ ਨੇ ਆਪ ਚਲਾਈ ਹੈ।
ਉਹ ਵੀ ਸਾਡੇ ਕੋਲ ਦੀ ਲੰਘਦੀ ਹੈ ਰਾਜ ਕਰਨਾਲ ਵੀ, ਦਸ ਕਿਲੋਮੀਟਰ ਦੂਰ ਸਾਡੇ ਤੋਂ ਰਾਜ ਕਰਨਾਲ ਲੰਘਦੀ ਹੈ।
ਠੀਕ ਹੈ।
ਉਹ ਵੀ ਖਾਲੀ ਸੀਗੀ, ਹੁਣ ਆਇਆ ਉਹ ਚ ਪਾਣੀ।
ਖਤਮ ਹੋ ਜਾਂਦੀ ਹੈ ਬੰਦ, ਰਾਜ ਕਰਨਾਲ ਚ ਰਲੀ ਜਾਂਦਾ ਕੁਛ ਪਾਣੀ, ਲਾਸਟ ਹੈਡ ਹੈ ਭਾਖੜਾ ਦੇ।
ਵਾਲੇ ਤਿੱਤਰ ਤੋਂ।
ਹਾਂਜੀ।
ਪਰ ਮੈਨੂੰ ਲੱਗਦਾ ਵੀ ਐਂ ਤਾਂ ਕਿੰਨੀ ਕੁ ਰਾਜਨੀਤੀ ਹੋ ਜੂ, ਮੈਨੂੰ ਲੱਗਦਾ ਆਪਦੇ ਵਾਲੇ ਮਰਨ ਤਾਂ ਨਹੀਂ ਦਿੰਦੇ ਆਪਦੇ ਵਾਲ ਨੂੰ।
ਨਹੀਂ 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 ਮਰਨ ਨਹੀਂ, ਮਰਨ ਨਹੀਂ।
ਹੈ ਬਾਈ?
ਨਾਲ ਖੜੇ ਹੀ, ਨਾਲ ਖੜੇ ਆ। ਹਾਂਜੀ। ਨਹੀਂ ਮਰਨ
ਲੀਡਰ ਤਾਂ ਭਾਵੇਂ ਕਦੋਂ ਦੇ ਮਰਨੇ, ਪਰ ਮਤਲਬ ਭਰਾ ਨਹੀਂ ਮਰਦਾ।
ਨਹੀਂ ਮਰਨ ਦਿੰਦੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਯਾਰ ਸਾਡੇ ਵੱਲੀ ਪਾਣੀ ਆਉਣ ਦੋ ਜਿੰਨਾ ਮਰਜ਼ੀ, ਪਰ ਇਹਨਾਂ ਨੂੰ ਤਾਂ ਬਚਾ ਲਓ।
ਇਹਨਾਂ ਨੂੰ ਬਚਾ ਲਓ। ਹਾਂ, ਇਹਨਾਂ ਨੂੰ ਆਪਦਾ ਹਾਂ।
ਸਾਡਾ ਆਪਦਾ ਭਾਈਚਾਰਾ ਸਾਡਾ। ਤੁਹਾਡੇ ਵੱਲੀ ਤਾਂ ਜੀ ਫਿਰ ਖਾਲੀ ਪਈਆਂ ਹੈ ਸਾਰਾ?
ਹਾਂ, ਖਾਲੀ ਜਮਾ ਰੋਡ ਵਰਗੀ ਨਿਕਲੀ ਪਈ ਆ।
ਉਹ ਤਾਂ ਕਹਿੰਦੇ ਵੀ ਬਾਈ ਯਾਰ ਕਿਦਾਂ
ਮੁੱਖ ਮੰਤਰੀ ਆਇਆ ਸੀਗਾ ਡੱਬ ਵਾਲੀ ਸਾਡੇ ਹਰਿਆਣੇ ਦਾ।
ਅੱਛਾ।
ਇਹਨਾਂ ਨੇ ਕੀਤੀ ਸੀਗੀ ਉਹ ਕਿਹੜੀ ਦੌੜ ਕਰਾਈ ਸੀਗੀ, ਮੈਰਾਥਨ ਮੈਰਾਥਨ ਦੌੜ ਕਰਾਈ ਸੀ।
ਉਦੋਂ ਪਾਣੀ ਛੱਡਿਆ।
ਅਸੀਂ ਪਾਣੀ ਅਸੀਂ ਪਾਣੀ ਛੱਡੋ, ਨਹਿਰਾਂ 'ਚ ਭੱਜ ਕੇ ਦੌੜ ਕਰਾਈ ਸੀ ਵੀ ਅਸੀਂ ਇਹਨਾਂ ਸੁੱਕੀਆਂ ਪਈਆਂ ਵੀ ਖਾਲੀ ਨਹਿਰਾਂ 'ਚ, ਵੀ ਇਹਨਾਂ 'ਚ ਪਾਣੀ ਛੱਡੋ। ਅੱਜ ਤੋਂ ਹਫਤਾ ਪਹਿਲਾਂ ਦੀ ਗੱਲ ਆਈ।
ਉਦੋਂ ਇੱਕ ਹਫਤਾ ਪਾਣੀ ਚੱਲਿਆ।
ਉਦੋਂ ਇੱਕ ਹਫਤਾ ਪਾਣੀ ਮਸਾਂ ਹੀ, ਪੰਜ ਦਿਨ ਮਸਾਂ ਚੱਲਿਆ ਹਫਤੇ।
ਮੁੱਖ ਮੰਤਰੀ ਆਉਣ ਦੇ ਕਰਕੇ ਮੁੱਖ ਮੰਤਰੀ ਨੇ ਆਉਣਾ ਸੀ ਡਬਲ ਹੀ ਚ, ਤਾਂ ਪਾਣੀ ਚੱਲ ਗਿਆ ਨਹਿਰਾਂ 'ਚ, ਉਦੋਂ ਬਾਅਦ ਬੰਦ ਕਰਤਾ। ਇੱਕ ਹਫਤਾ ਹੀ ਚੱਲਿਆ, ਉਹ 'ਚ ਵੀ ਸਾਰਿਆਂ ਦੀਆਂ ਵਾਰੀਆਂ ਨਹੀਂ ਲੱਗੀਆਂ ਹੋਈਆਂ।
ਉਦੋਂ ਪਹਿਲਾਂ ਤਿੰਨ ਮਹੀਨੇ ਬੰਦ ਰਿਹਾ ਜੀ, ਜਮਾ ਪਾਣੀ ਪੀਣ ਨੂੰ ਨਹੀਂ ਆਇਆ।
ਕਿਵੇਂ?
ਤਿੰਨ ਮਹੀਨੇ ਪਾਣੀ ਬੰਦ ਰਿਹਾ ਸਾਡੇ।
ਅੱਛਾ, ਤਿੰਨ ਮਹੀਨੇ।
ਤਿੰਨ ਮਹੀਨੇ ਪਾਣੀ ਬੰਦ ਰਿਹਾ, ਜਮਾ ਪੀਣ ਨੂੰ ਪਾਣੀ ਵੀ ਨਹੀਂ ਆਇਆ ਸੀਗਾ ਸਾਡੇ, ਬਿਆਨ ਨਹੀਂ ਹੋਈ ਉੱਥੇ, ਇੰਨਾ ਬੁਰਾ ਹਾਲ ਹੋ ਗਿਆ ਸੀਗਾ।
ਮੰਨ ਲਓ ਵੀ ਛੱਪੜਾਂ ਨੂੰ ਵੀ ਨਹੀਂ ਪੂਰਾ ਆਇਆ ਪਾਣੀ, ਜਿਹੜਾ ਪੀਣ ਨੂੰ ਛੱਡਿਆ ਸੀ ਨਾ, ਜੇ ਹਫਤਾ ਛੱਡਿਆ ਸੀ ਉਹ ਮੰਗਰ ਮੰਨ ਲਓ ਜਿਵੇਂ ਮੈਂ ਮਾਈਨਰ ਹੈ ਮੰਨ ਲਾ, ਛੱਪੜ ਹੋ ਗਏ ਪਿੰਡਾਂ ਦੇ, ਬਸ ਉਹੀ ਭਰੇ ਆ, ਉਹ ਵੀ ਮਸਾਂ। ਜੇ ਕੋਈ ਪਿੰਡ ਹਿੰਮਤੀ ਸੀਗਾ ਉਹ ਭਰ ਗਿਆ ਛੱਪੜ, ਨਹੀਂ ਉਹ ਵੀ ਲਾਉਣ ਲੂਣ ਨੂੰ ਨਹੀਂ ਆਇਆ ਜੀ ਗਰਮੀ 'ਚ।
ਪਾਣੀ ਵੀ ਬਹੁਤ ਤੁਹਾਡੇ ਵੱਲੀ ਛੱਡ ਦਿੱਤਾ ਜਾਵੇ, ਮਤਲਬ ਤੁਹਾਡੇ ਵੱਲੀ ਵੀ ਪਾਣੀ ਦੀ ਪੂਰਤੀ ਹੋ ਜੂ ਤੇ ਇੱਥੇ ਹੀ ਬਚਾਅ ਹੋ ਜੂ।
ਹਾਂਜੀ ਹਾਂਜੀ ਹਾਂਜੀ। ਸਾਡੇ ਤਾਂ ਹੁਣ ਆਹ ਮੀਂਹ ਤੇ ਹੈ ਜੀ ਨਿਰਭਰ ਖੇਤੀ ਵੀ, ਸਰੋਂ ਸਰੋਂ ਬੀਜਾਂਗੇ ਵੀ ਜਦੋਂ ਇੰਨੇ ਹੜ੍ਹਾਂ 'ਚ ਪਾਣੀ ਨਹੀਂ ਲਾਉਣ ਨੂੰ ਮਿਲਿਆ ਤੇ ਫਿਰ ਇਦੋਂ ਬਾਅਦ ਕਦੋਂ ਮਿਲੂਗਾ ਜੀ ਪਾਣੀ ਲਾਉਣ ਨੂੰ?
ਪੀਣ ਨੂੰ ਨਹੀਂ ਮਿਲਿਆ ਜੀ, ਪੀਣ ਨੂੰ ਪੀਣ ਨੂੰ ਨਹੀਂ ਮਿਲਦਾ ਮਸਾਂ, ਪੀਣ ਨੂੰ ਬਹੁਤ ਦਿੱਕਤ ਸੀ।
ਇੰਨੇ ਹੜ੍ਹਾਂ 'ਚ ਵੀ ਨਹੀਂ ਮਿਲਦਾ ਪਾਣੀ, ਤੇ ਪੰਜਾਬ ਵਾਲੇ ਹੱਥ ਬੰਨੀ ਜਾਂਦੇ,
ਹਾਂ। ਹੱਥ ਬੰਨੀ ਨੇ ਸਾਡਾ ਪਾਣੀ ਲੈ ਜਾਓ।
ਫੇਰ ਵੀ ਤੁਹਾਨੂੰ ਉੱਥੇ ਵੀ ਪਾਣੀ ਨਹੀਂ ਮਿਲਿਆ।
ਹਾਂ
ਤਾਂ ਇਹ ਇਹ ਤੁਹਾਡੇ ਵੱਲ ਦੇ ਇਹ ਹਾਲਾਤ ਆ।
ਆਹ ਹਾਲਾਤ ਆ ਜੀ।
ਪਰ ਮੈਨੂੰ ਲੱਗਦਾ ਵੀ ਜਿੰਨਾ ਯਾਰ ਬਾਈ ਤੁਹਾਡੇ ਵਰਗੇ ਖੜੇ ਆ, ਪੰਜਾਬ ਹਰਿਆਣਾ ਰਾਜਸਥਾਨ ਖੜਾ, ਮੈਨੂੰ ਲੱਗਦਾ ਨਹੀਂ ਯਾਰ ਪੰਜਾਬ ਡੋਲੂਗਾ ਹੈ, ਡੁੱਬਣ ਤਾਂ ਹਨਾ।
ਨਹੀਂ ਡੁੱਬਣ ਦਿੰਦੇ ਜੀ, ਨਾਲ ਖੜੇ ਆ ਜੀ, ਨਾਲ ਸੇਵਾ।
ਹਾਂ ਹਾਂ ਦੁਬਾਰੇ ਖੜੇ ਕਰ ਖੜਾ ਕਰ ਡਿੱਗਿਆ ਤਾਂ ਚਲੋ ਠੀਕ ਆ, ਡਿੱਗੇ ਤਾਂ ਡਿੱਗ ਢਹਿ ਤਾਂ ਹੁੰਦੀ ਆ, ਮਤਲਬ ਉੱਪਰ ਇਹ ਤਾਂ ਸਮੱਸਿਆਵਾਂ ਆਉਂਦੀਆਂ ਨੇ, ਪਰ ਮੈਨੂੰ ਲੱਗਦਾ ਦੁਬਾਰੇ ਖੜਾ ਕਰ ਦੂੰਗੇ ਨਾਲ।
ਹਾਂਜੀ ਹਾਂਜੀ ਕਰਦਾ ਹੈ।
ਆਹੋ ਜਾਏ ਖੜਾ ਕਰ।
ਤੁਹਾਡੀ ਪਹਿਲੀ ਪਹਿਲਾ ਗੇੜਾ ਵੀ ਅੱਜ ਦੇਖ ਕੇ ਫਿਰ ਉਸ ਤੋਂ ਬਾਅਦ
ਉਦੋਂ ਬਾਅਦ
ਬਾਕੀ ਪਿੰਡ ਚ ਹੋਰ ਇਕੱਠਾ ਕਰੀ ਜਾਂਦੇ ਆ ਤੂੜੀ ਵਗੈਰਾ ਤੇ ਉਹ ਸਾਰਾ ਸਿਸਟਮ ਚੱਲੀ ਜਾਂਦਾ।
ਤੁਸੀਂ ਮਤਲਬ ਇੱਕ ਵਾਰੀ ਲੈ ਕੇ ਚੱਲ ਫਿਰ ਤੁਸੀਂ ਇੱਥੋਂ ਦੱਸੋਗੇ ਵੀ ਨਾ ਕਿੱਦਾਂ ਦੇ ਹਾਲਾਤ ਨੇ, ਹਾਲਾਤ ਨੇ,
ਇੱਕ ਵਾਰੀ ਚੱਲੇ ਆ। ਹਾਂ ਹਾਂ ਕਿੱਥੇ ਲੈ ਕੇ ਆਉਣਾ, ਕੀ ਹਾਲਾਤ ਹੈ, ਫਿਰ ਉਸ ਹਿਸਾਬ ਨਾਲ ਪਿੰਡ ਚੋਂ ਰਾਸ਼ਨ ਹੋਰ ਆਊਗਾ।
ਹੋਰ ਆਊਗਾ। ਤੋ ਬਾਈ ਬਹੁਤ ਧੰਨਵਾਦ ਯਾਰ, ਸਲੂਟ ਆ ਤੁਹਾਨੂੰ, ਸਲਾਮ ਆ ਤੁਹਾਨੂੰ। ਤੋਂ ਬਾਈ ਹੋਰੇ ਪਿੰਡ ਮੱਟਾ ਦਾਦੂ, ਜ਼ਿਲ੍ਹਾ ਸਿਰਸਾ, ਹਰਿਆਣਾ ਤੋਂ ਆਏ ਨੇ। ਕਹਿੰਦੇ ਨੇ ਕਿ ਇੱਕ ਚੀਜ਼ ਇਹ ਵੀ ਆ, ਕਹਿੰਦੇ ਸਾਡੇ ਵੱਲ ਨਹਿਰਾਂ ਜਿਹੜੀਆਂ ਨੇ ਉਹ ਸੁੱਕੀਆਂ ਪਈਆਂ ਨੇ, ਅਸੀਂ ਤਾਂ ਪੀਣ ਵਾਲੇ ਪਾਣੀ ਨੂੰ ਤਰਸਦੇ ਹਾਂ ਤੇ ਸਾਡਾ ਭਰਾ ਜਿਹੜਾ ਪੰਜਾਬ ਆ ਉਹ ਡੁੱਬੀ ਜਾਂਦਾ। ਕਹਿੰਦੇ ਜੇ ਸਾਡਾ ਵੱਸ ਚੱਲੇ ਤਾਂ ਸਾਰੇ ਗੇਟ ਗੂਟ ਜੇ ਖੋਲ ਕੇ ਅਸੀਂ ਆਪਦੇ ਵੱਲੀ ਪਾਣੀ ਲੈ ਜਾਈਏ, ਘੱਟੋ ਘੱਟ ਸਾਡਾ ਆਪਦਾ ਭਰਾ ਜਿਹੜਾ ਉਹ ਤਾਂ ਬਚੂਗਾ। ਤਾਂ ਇਹ ਕਿਉਂਕਿ ਇੱਕ ਉਲਾਮਾ ਵੀ ਸੀ ਕਿ ਹਰਿਆਣਾ ਨਹੀਂ ਸਾਡੇ ਨਾਲ ਖੜਾ, ਰਾਜਸਥਾਨ ਨਹੀਂ ਸਾਡੇ ਨਾਲ ਖੜਾ, ਤਾਂ ਪਿਛਲੇ ਦਿਨਾਂ ਤੋਂ ਹਰਿਆਣੇ ਰਾਜਸਥਾਨ ਦੀਆਂ ਟਰਾਲੀਆਂ ਆ ਰਹੀਆਂ ਨੇ। ਉਹ ਕਹਿੰਦੇ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਆਪਦੇ ਭਰਾ ਦੇ ਨਾਲ ਖੜੇ ਹਾਂ, ਦਿੱਲੀ ਵੀ ਖੜੇ ਸੀ, ਹੁਣ ਵੀ ਖੜੇ, ਅੱਗੇ ਵੀ ਜਿਹੜੀ ਆਫਤ ਆਊਗੀ ਨਾਲ ਖੜਾਂਗੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।